ਪਿੰਡ ਬਾਉਲੀ ਕੁੜਾਵਾਲੀ ਰਮਦਾਸ ਵਿੱਚ ਕਿਸਾਨ ਦੀ ਹਾਲਤ ਤਰਸਯੋਗ, ਪੈਲੀ ਵੇਚ ਕੇ ਪੁੱਤਰ ਨੂੰ ਭੇਜਿਆ ਸੀ ਬਾਹਰ। ਗਿਆਰਾਂ ਲੱਖ ਰੁਪਏ ਪਏ ਖੂਹ ਖਾਤੇ, ਪੁੱਤਰ ਆਇਆ ਬਿਰੰਗ ਵਾਪਸ, ਘਰ ਦੀਆਂ ਛੱਤਾਂ ਨੂੰ ਥੰਮੀਆਂ ਦਾ ਦਿੱਤਾ ਸਹਾਰਾ। ਪਰਿਵਾਰ ਬਾਹਰ ਠੰਡ ਵਿੱਚ ਸੌਣ ਲਈ ਮਜਬੂਰ। ਡਾਕਟਰ ਪ੍ਰਤਾਪ ਸਿੰਘ ਪੰਘਾਲੀ ਅਤੇ ਰਾਜਬੀਰ ਸਿੰਘ ਰੰਧਾਵਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Ramdas, Fatehgarh Churian.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਨੇ ਸਿੱਖਾਂ ਨੂੰ ਜਿਹੜੇ ਆ ਪਹਿਲੇ ਤਿੰਨ ਉਪਦੇਸ਼ ਦਿੱਤੇ, ਉਹਨਾਂ ਵਿੱਚ ਕਿਰਤ ਕਰਨਾ, ਨਾਮ ਜਪਣਾ ਅਤੇ ਵੰਡ ਕੇ ਛਕਣਾ। ਗੁਰੂ ਸਾਹਿਬਾਂ ਨੇ ਕਿਹਾ ਵਾ ਵੀ ਮੇਰਾ ਸਿੱਖ ਜਿਹੜਾ ਵਾ ਉਹ ਲੋੜਵੰਦਾਂ ਦੀ ਮਦਦ ਕਰੇਗਾ, ਕਿਉਂਕਿ ਸਿੱਖ ਧਰਮ ਤੋਂ ਪਹਿਲਾਂ ਵੀ ਬੜੇ ਧਰਮ ਚੱਲਦੇ ਸੀ। ਅਤੇ ਇੱਕ ਮੈਂ ਆਪ ਜੀ ਨਾਲ ਹੋਰ ਗੱਲ ਸਾਂਝੀ ਕਰ ਦੇਣੀ ਚਾਹੁੰਦਾ ਕਿ ਸਿੱਖ ਧਰਮ ਤੋਂ ਪਹਿਲਾਂ ਜਿਹੜੇ ਧਰਮ ਚੱਲਦੇ ਸੀ ਉਹਦੇ ਵਿੱਚ ਕੀ ਹੁੰਦਾ ਸੀ ਵੀ ਇੱਕ ਦਾਤਾ ਦਾਨ ਦੇਣ ਵਾਲਾ ਹੁੰਦਾ ਸੀ ਅਤੇ ਇੱਕ ਮੰਗਣ ਵਾਲਾ ਹੁੰਦਾ ਸੀ। ਅਤੇ ਗੁਰੂ ਸਾਹਿਬਾਂ ਨੇ ਇਹ ਜਿਹੜੀ ਆ ਦਾਨ ਦੀ ਪ੍ਰਥਾ ਇਹਨੂੰ ਦਸਵੰਧ ਦੇ ਵਿੱਚ ਬਦਲ ਦਿੱਤਾ। ਅਤੇ ਦਸਵੰਧ ਦਾ ਮਤਲਬ ਹੀ ਕਿ ਜਿਹਨੇ ਸਿੱਖ ਨੇ ਦੇਣਾ ਉਹਨੇ ਗੁਰੂ ਨੂੰ ਦੇਣਾ ਅਤੇ ਜਿਹਨੇ ਲੈਣਾ ਉਹਨੇ ਗੁਰੂ ਕੋਲ ਲੈਣਾ। ਇਹ ਗੁਰੂ ਸਾਹਿਬਾਂ ਨੇ ਸਾਨੂੰ ਇੱਕ ਵਡਿਆਈ ਜਿਹੜੀ ਆ ਸਿੱਖ ਕੌਮ ਨੂੰ ਬਖਸ਼ਿਸ਼ ਕੀਤੀ ਆ ਵੀ ਕੋਈ ਦਾਤਾ ਨਹੀਂ ਆ, ਮੰਗਤਾ ਨਹੀਂ, ਸਾਰੇ ਉਹਦੇ ਦਰ ਦੇ ਮੰਗਤੇ, ਪਰਮਾਤਮਾ ਦੇ ਦਰ ਦੇ ਮੰਗਤੇ ਆ, ਕਿਸੇ ਦੇ ਦਰ ਦਾ ਕੋਈ ਮੰਗਤਾ ਨਹੀਂ ਆ। ਅਤੇ ਗੁਰੂ ਸਾਹਿਬਾਂ ਨੇ ਸਾਡੇ 'ਤੇ ਕਿਰਪਾ ਕੀਤੀ ਆ ਕਿ ਸ਼ੁਰੂ ਤੋਂ ਹੀ ਸਾਡੀ ਜਿਹੜੀ ਕੌਮ ਆ ਇਹ ਲੋੜਵੰਦਾਂ ਦੀ ਬਾਂਹ ਫੜਦੀ ਰਹੀ ਆ। ਅਤੇ ਹੁਣ ਵੀ ਇਹ ਜਿਹੜੇ ਪਿਛਲੇ ਤੁਸੀਂ ਵੇਖਿਆ ਹੋਣਾ ਜਦੋਂ ਹੜ੍ਹ ਆਏ ਉਦੋਂ ਵੀ ਫੜੇ ਆ। ਅਤੇ ਅਸੀਂ ਅੱਜ ਫੇਰ ਤੁਹਾਨੂੰ ਉਸੇ ਇਲਾਕੇ ਵਿੱਚ ਲੈ ਕੇ ਆਏ ਹਾਂ ਜਿੱਥੇ ਕਿ ਇਹ ਰਮਦਾਸ ਤੋਂ ਜਿਹੜਾ ਵਾ ਕੋਈ ਪੰਜ ਛੇ ਕਿਲੋਮੀਟਰ ਦੂਰ 'ਤੇ ਪਿੰਡ ਪੈਂਦਾ ਵਾ, ਪਿੰਡ ਬੌਲੀ ਆ। ਬੌਲੀ ਦੇ ਵਿੱਚ ਆਪਾਂ ਇੱਕ ਪਰਿਵਾਰ ਨਾਲ ਖੜ੍ਹੇ ਹਾਂ, ਜਿਹੜਾ ਪਰਿਵਾਰ ਜਿਹੜਾ ਵਾ ਬੜਾ, ਆਪਾਂ ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਲਾਈਵ ਵੀ ਵਿਖਾਵਾਂਗੇ ਕਿ ਪਰਿਵਾਰ ਬੜਾ ਮਾਤੜ ਆ, ਬਹੁਤ ਮਤਲਬ ਕਿ ਕਹਿ ਲਿਆ ਜਾਵੇ ਜੇ ਅੱਜ ਦੇ ਸਮੇਂ ਵਿੱਚ ਲਾ ਲਿਆ ਜਾਵੇ ਤਾਂ ਬੜਾ ਪਛੜਿਆ ਕਹਿ ਲਿਆ ਜਾਵੇ, ਪਛੜਾਪਣ ਆ। ਅਤੇ ਆਓ ਆਪਾਂ ਭਾਜੀ ਹੁਣੀ ਇੱਥੇ ਸਾਡੇ ਨਾਲ ਆ ਘਰ ਦੇ ਜਿਹੜੇ ਆਪਣੇ ਹੈਗੇ ਆ ਭਾਈ ਸਾਹਿਬ ਜੀ, ਉਹਨਾਂ ਨਾਲ ਗੱਲ ਕਰਾਉਂਦੇ ਹਾਂ। ਕੀ ਨਾਂ ਆਪਣਾ ਭਾਜੀ?
ਸੁੰਦਰ ਸਿੰਘ।
ਅਤੇ ਆਪਣੇ ਫਿਰ ਕੋਈ ਪੈਲੀ ਬੰਨਾ ਵੀ ਹੈਗਾ ਜੀ ਆਪਣਾ?
ਹੈਗੀਆਂ।
ਅਤੇ ਕਿੰਨੀ ਕੁ ਪੈਲੀ ਆਪਣੀ?
ਪੈਲੀ ਹੈਗੀ ਤਿੰਨ ਕੁ ਕਿੱਲੇ ਆ।
ਅੱਛਾ ਜੀ।
ਹਾਂਜੀ।
ਮੁੰਡਾ ਘੱਲੇ ਤੇ
ਤੇ ਮੁੜ ਕੇ ਘਰ ਆ ਗਏ ਤੇ ਪੈਲੀ ਵੀ ਨੀ
ਅੱਛਾ ਅੱਛਾ।
ਬੜਾ ਕੁਛ ਹੋਇਆ,
ਸੁੱਟੀ ਇਹਨਾਂ ਨੂੰ ਭਾ ਉਹਨਾਂ
ਤੇ
ਤੁਹਾਨੂੰ
ਨੂੰ ਪਤਾ।
ਨਹੀਂ ਕੋਈ ਨਹੀਂ, ਦੱਸੋ ਤੁਸੀਂ, ਕੋਈ ਗੱਲ ਨਹੀਂ, ਖੁੱਲ੍ਹ ਕੇ ਗੱਲ ਦੱਸੋ, ਸਾਡੇ ਸਾਹਮਣੇ ਸਾਰੇ ਸੁਣ ਰਹੇ ਆ ਸਾਡੇ ਸਰੋਤੇ, ਦੱਸੋ ਤੁਸੀਂ।
ਕੀ ਦੱਸੀਏ।
ਇੱਥੋਂ ਅਸੀਂ ਵੀ
ਪੈ ਇੱਥੋਂ ਘਲਾਈ ਆ ਦਸ ਲੱਖ ਦੇ ਕੇ, ਅਤੇ ਉਹ ਜਿਹੜਾ ਨਾ ਅੱਗੇ ਜਾ ਕੇ ਫੜਿਆ ਗਿਆ ਮੁੰਡਾ ਆਉਣ ਲੱਗਾ, ਉਹਨਾਂ
ਅੱਛਾ ਜੀ।
ਆਉਣ ਲੱਗਾ ਤੇ
ਮਾਂ ਬਾਪ 'ਚ ਘਲਾਇਆ।
ਕਿੱਥੇ ਕਿੱਥੇ ਭੇਜਿਆ ਸੀ ਦੇ ਕੇ?
ਇਹ ਅਜੇ ਗਿਆ ਸੀ ਇੱਥੇ ਦੁਬਈ ਗਿਆ ਸੀ
ਕਿੱਥੇ ਗਏ?
ਅੱਛਾ ਜੀ। ਤੇ ਨਹੀਂ ਦਸ ਲੱਖ ਦੁਬਈ ਦਾ ਲੈ ਲਿਆ ਉਹਨਾਂ?
ਅਤੇ ਗਾੜੀ ਨਹੀਂ ਗਿਆ ਸੀ ਉਹ ਗਾਂਹ ਇਹ ਦੂਜੇ
ਨਹੀਂ ਨਹੀਂ, ਗਾਂਹ ਗਿਆ ਤੇ ਉੱਥੇ
ਕੋਈ ਨਹੀਂ, ਇੱਕ ਜਣਾ ਤੁਹਾਡੇ ਵੀ ਕਰ। ਹਾਂਜੀ।
ਆਸਟ੍ਰੇਲੀਆ ਆਸਟ੍ਰੇਲੀਆ ਗਿਆ ਸੀ।
ਅੱਛਾ ਅੱਛਾ। ਅੱਛਾ ਜੀ।
ਹਾਂ, ਵਾਪਸ ਉਹਨਾਂ ਘਲਾਤਾ ਵੀ ਫੇਰ ਘਲਾਵਾਂਗੇ, ਅਤੇ ਉੱਥੇ ਰਾਹ 'ਚ ਫਸ ਗਿਆ।
ਤੇ ਫਿਰ ਕੀ ਉਹ ਵਾਪਸ ਆ ਗਿਆ ਮੁੜ ਕੇ? ਤੇ ਜਿਹੜਾ ਏਜੰਟ ਜੁੰਟ ਆ ਫਿਰ ਉਹ ਤੁਹਾਨੂੰ ਪੈਸੇ ਪੂਸੇ ਮੋੜੇ ਕੋਈ ਕਿ ਨਹੀਂ?
ਨਹੀਂ, ਅਜੇ ਨਹੀਂ ਪੈਸਾ ਮੋੜਿਆ।
ਹਜੇ ਨਹੀਂ ਕੋਈ,
ਕਿੰਨੇ ਕੁ ਚਿਰ ਦੀ ਗੱਲ ਹੈ?
ਆਹ ਥੋੜ੍ਹੇ ਚਿਰ ਆ, ਦੂਜਾ ਸਾਲ ਤੀਜਾ।
ਦੋ ਸਾਲ ਹੋ ਗਏ ਹਨਾ।
ਤੇ ਪੈਲੀਆਂ ਪੂਲੀਆਂ ਫਿਰ ਕਿਸ ਤਰ੍ਹਾਂ ਕੋਲ ਹੀ ਹੈ ਕਿ ਜਾਂ ਕਿਸ ਤਰ੍ਹਾਂ?
ਅਜੇ ਨਹੀਂ ਉਹਨਾਂ ਕੋਈ ਜਿੰਨਾ ਕੋਲ ਜੀ ਗਹਿਣੇ ਪਾ, ਇੱਕ ਗਹਿਣਾ ਪਿਆ ਵਿੱਘਾ ਕੁ ਥਾਂ
ਉਹ ਕੋਠੀ ਵਾਲੇ ਕੋਲ
ਅੱਛਾ ਜੀ।
ਅਤੇ ਬਾਕੀ ਜਿਹੜੀ ਆ ਠੇਕੇ 'ਤੇ ਆ।
ਅੱਛਾ ਅੱਛਾ ਜੀ।
ਹਾਂ, ਅਤੇ ਕਿੱਲਾ ਜਿਹੜਾ ਵਿੱਘਾ ਹਜੇ ਵਿੱਘਾ ਜਿਹੜਾ ਨਾ
ਤੇ ਕਿੰਨੇ ਕਿੰਨੇ ਕੁ ਫਿਰ ਕਿੰਨਾ ਕੁ ਫਿਰ ਕਰਜ਼ਾ? ਹਾਂਜੀ।
ਉਹ ਬੈ ਕਰਤਾ, ਉਹ ਬੈ ਕਰਤਾ ਤੇ ਇੱਕ ਕਿੱਲਾ ਵੀ ਸਾਨੂੰ ਗਿਆ ਤੇ
ਉਹ ਮੈਂ ਹੀ ਕੀਤਾ ਜੀ, ਐਵੇਂ ਤੁਹਾਨੂੰ ਆਖੀ।
ਠੀਕ ਠੀਕ ਜੀ।
ਬਾਕੀ ਠੇਕੇ ਟਾਕੇ ਤੇ ਦਿੱਤੀ, ਹਜੇ ਕੋਈ
ਹਾਂ,
ਤੇ ਹੁਣ ਜਿਸ ਤਰ੍ਹਾਂ ਹੜ੍ਹ ਆਏ, ਹੜ੍ਹਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਤੁਹਾਡੀ ਫਸਲ ਫੁਸਲ ਸਾਰੀ ਗਈ, ਮਾਰੀ ਗਈ?
ਠੇਕੇ
ਨਹੀਂ, ਉਹ ਉਹਨਾਂ ਦੀ ਗਈ, ਐਵੇਂ ਝੂਠ ਨਹੀਂ ਮਾਰਨਾ।
ਅੱਛਾ, ਤੁਹਾਡਾ ਮਤਲਬ ਹਾਂਜੀ ਹਾਂਜੀ, ਨਹੀਂ ਠੀਕ ਹੈ।
ਜਿਹੜੀ ਜਿਹੜੀ ਗੱਲ ਉਹ ਗਲਤ ਹੈ, ਉਹ ਉਹਨਾਂ ਦਾ ਹੀ ਅਜੇ ਸਭ ਕੁਛ ਉਹਨਾਂ ਕੋਈ ਆ।
ਹਾਂਜੀ ਹਾਂਜੀ। ਠੀਕ ਆ, ਪੈਲੀ ਵੀ ਮਤਲਬ ਠੇਕੇ 'ਤੇ ਉਹਨਾਂ ਕੋਲ ਅਤੇ ਕੁਝ ਪੈਲੀ ਜਿਹੜੀ ਆ ਉਹਨਾਂ ਨੂੰ ਤੁਸੀਂ ਬੈਕ ਕਰ ਦਿੱਤੀ ਕੋਈ ਵਿਕਾ ਪੈਲੀ, ਅਤੇ ਇਹ ਪੈਸੇ ਲੈ ਕੇ ਅਤੇ ਬੱਚੇ ਨੂੰ ਬਾਹਰ ਘੱਲਿਆ ਸੀ ਅਤੇ ਬਾਹਰ ਜਿਹੜਾ ਵਾ ਫਿਰ ਉਹ ਨਹੀਂ ਸੈਟਿੰਗ ਬੈਠਾ ਅਤੇ ਵਾਪਸ ਆ ਗਿਆ ਵਾ।
ਹਾਂ, ਠੀਕ ਹੈ ਜੀ। ਆਹੋ, ਤੇ ਬਾ ਨਹੀਂ ਬੇਟਾ, ਉਹ ਵਾਪਸ
ਕਿੰਨਾ ਕੁ ਚਿਰ ਉੱਥੇ ਰਿਹਾ ਬਾਹਰ?
ਉੱਥੇ ਛੇ ਮਹੀਨੇ।
ਛੇ ਕੁ ਮਹੀਨੇ ਰਿਹਾ ਜੀ, ਫੜਿਆ ਰਿਹਾ ਨਾ।
ਅੱਛਾ ਅੱਛਾ। ਫੜਿਆ ਗਿਆ ਫੜਿਆ ਗਿਆ ਇੱਥੇ?
ਆਹੋ, ਇੱਥੇ ਦਿੱਲੀ ਆਣ ਦਿੱਲੀ ਆਣ ਕੇ ਵਾਪਸ ਜਦੋਂ ਉਤਰੇ ਨਾ ਜਹਾਜ਼ੋਂ, ਉੱਥੇ ਆਣ ਕੇ ਫੜਿਆ ਗਿਆ।
ਅੱਛਾ। ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ।
ਹਾਂਜੀ
ਅਤੇ ਫਿਰ ਹੁਣ ਉਹ ਤਾਂ ਕਰਜ਼ਾ ਉਹ ਤੇ ਗਹਿਣਾ ਹੋਰ ਵੀ ਕੋਈ ਕਰਜ਼ਾ ਕੁਰਜ਼ਾ ਹੈਗਾ ਤੁਹਾਡੇ?
ਹਾਂਜੀ।
ਅੱਛਾ ਜੀ।
ਕਰਜ਼ੇ ਤੁਹਾਨੂੰ ਪਤਾ ਹੀ ਜੱਟਾਂ ਦੇ, ਤੁਹਾਨੂੰ ਜਾਂ ਚੁੱਕੇ ਬਥੇਰੇ ਹੁੰਦੇ ਨੇ।
ਅੱਛਾ ਅੱਛਾ ਜੀ।
ਹਾਂਜੀ, ਇਹ ਝੂਠ ਕਿਉਂ ਮਾਰੀਏ, ਜਿਹੜਾ ਸਹੀ ਗੱਲ ਆ ਉਹ ਦੱਸਣੀ।
ਅਤੇ ਅਤੇ ਮਾਲ ਡੰਗਰ ਕੋਈ ਰੱਖਿਆ ਫਿਰ?
ਆਹੋ, ਆ ਗਏ ਡੰਗਰ ਵੀ ਕੋਈ ਨਹੀਂ, ਇੱਕ ਵੱਛੀ ਅਤੇ ਗਾਈਆਂ ਅਤੇ ਢੱਗਾ।
ਅੱਛਾ ਅੱਛਾ ਜੀ।
ਹਾਂਜੀ,
ਆਹੋ, ਡੰਗਰ ਦੁੱਧ ਵਾਲਾ ਤਾਂ ਮੈਨੂੰ ਦਿਖ ਨਹੀਂ ਡਿਆ, ਵੈਸੇ ਹੀ ਲੱਗਣ ਡਿਆ।
ਨਹੀਂ ਨਹੀਂ ਹੈਗਾ।
ਠੀਕ ਠੀਕ ਹੈ।
ਇੰਨਾ ਕੁ ਰੱਬ ਨੇ ਗਰੀਬ ਕਰਤਾ ਨਾ ਵੀ ਹਜੇ ਤੱਕ ਆਪਾਂ ਆਹ ਵੇਖ ਲਓ ਤੁਹਾਡੇ ਸਾਹਮਣੇ ਵੀ ਬਾਹਰ ਸੌਂਦੇ ਆ
ਚੁੱਪ ਚੁੱਪ ਚੁੱਪ,
ਅੱਛਾ ਜੀ।
ਤੇ ਇੰਨੇ ਮੈਂਬਰ ਤੇ ਸਰਪੰਚ ਬਣੇ ਨੇ, ਸਾਰਾ ਸਰਟੀਫਿਕੇਟ ਤੇ ਸਾਡਾ ਆਧਾਰ ਕਾਰਡ ਲੈ ਲੈ ਕੇ ਤੇ ਆਪਣੇ ਘਰ ਭਰ ਲਏ ਨੇ। ਹਜੇ ਤੱਕ ਅਸੀਂ ਬਾਹਰ ਦੋਵੇਂ ਜਾਣੇ ਸੌਂਦੇ ਤੇ ਇੱਕ ਮੁੰਡਾ ਵਾ, ਇਹਨੂੰ ਪੁੱਛ ਲਾ, ਇੱਕ ਅੰਦਰ ਮੁੰਡਾ ਸੌਂਦਾ ਸਿਰਫ,
ਇੱਦਾਂ ਹੀ ਹੈ,
ਅੱਛਾ ਜੀ।
ਤੇ ਉੱਥੇ ਅਸੀਂ ਆਪ ਸੌਂਈਏ ਮੰਜੀ ਡਾਹ ਕੇ, ਕੀ ਕਰੀਏ ਵੀ।
ਕਿੰਨੇ ਬੱਚੇ ਤੁਹਾਡੇ?
ਉਹ ਤਿੰਨੇ ਹੀ ਆ, ਉਹ ਵੀ ਉਹ ਵੀ ਦਿਹਾੜੀ ਦਿਹੂੜੀ ਜਾਂਦੀ ਆ ਤਿੰਨੇ ਹੀ।
ਹਾਂਜੀ। ਨਹੀਂ ਨਹੀਂ, ਬੱਚੇ ਕਿੰਨੇ ਮੈਂ ਕਿਹਾ ਆਪਣੇ? ਤਿੰਨ ਮੁੰਡੇ ਆ?
ਹਾਂਜੀ।
ਅੱਛਾ, ਵਿਆਹੇ ਆ ਕਿ ਜਾਂ?
ਨਹੀਂ ਨਹੀਂ, ਵਿਆਹ ਕੋ ਨਹੀਂ ਗਾ, ਕੋਠੇ ਕਮਰੇ ਪੈਣ ਤੇ ਵਿਆਹੀਏ ਨਾ ਬਾਬਾ ਜੀ।
ਕੋਈ ਨਹੀਂ ਰਿਹਾ।
ਅੱਛਾ ਅੱਛਾ ਜੀ।
ਤਾਂ ਕੋਈ ਇੱਦਾਂ ਕੋਈ ਵੀਹ ਕੁ ਸਾਲ ਦਾ, ਕੋਈ ਅਠਾਰਾਂ ਸਾਲ ਦਾ।
ਕਿੰਨੀ ਕਿੰਨੀ ਕੁ ਉਮਰ ਹੋ ਗਈ ਉਹਨਾਂ ਦੀ? ਅਤੇ ਕਰਦੇ ਕੰਮ ਕਾਜ ਕੋਈ ਕਿ ਨਹੀਂ ਫਿਰ?
ਨਹੀਂ ਕਰਦੇ ਕਰਦੇ ਨੇ।
ਅੱਛਾ ਅੱਛਾ ਜੀ।
ਹਾਂ,
ਅਤੇ ਕੀ ਫਿਰ ਜ਼ਿਆਦਾ ਕਾਰਨ ਕੀ ਹੈ ਵੀ ਜਿਹੜਾ ਮੰਨ ਲਓ ਤੁਸੀਂ ਕਹਿ ਰਹੇ ਵੀ ਆਹ ਹਾਲਾਤ ਸਾਡੇ ਹੋ ਗਈ ਜ਼ਿਆਦਾ?
ਹਾਲਾਤ ਸਾਡੇ ਰੱਬ ਨੇ ਸਾਨੂੰ ਐਸਾ ਹੀ ਕੀਤਾ ਗਿਆ ਵਾ ਵੀ ਅਸੀਂ ਰੱਬ ਤੋਂ ਵੀ ਤੇ ਲੋਕਾਂ ਤੋਂ ਵੀ ਕੱਖਾਂ ਤੋਂ ਹੀ ਹੌਲੇ ਹੋ ਗਏ।
ਇਹ ਮੌਕਾ, ਆਹੋ, ਇਹ ਮੌਕਾ ਤੇ ਕੱਖਾਂ ਤੋਂ ਵੀ ਬਾਬਾ ਜੀ ਅਸੀਂ ਨਹੀਂ ਵੇਖ
ਅੱਛਾ।
ਕੀ ਤੁਹਾਨੂੰ ਕੋਈ ਦੱਸ ਨਹੀਂ
ਸਕਦੇ।
ਨਹੀਂ, ਕੀ ਮੇਨ ਕਾਰਨ ਇਹੋ ਹੀ ਆ ਵੀ ਜਿਹੜਾ ਬੱਚਾ ਬਾਹਰ ਗਿਆ ਉਹਦੇ ਪੈਸੇ ਜਿਹੜੇ ਆ ਉਹ ਤੁਹਾਡੇ ਜਿਹੜੇ ਡੁੱਬ ਗਏ, ਉਹਦਾ ਕਾਰਨ ਕਰਕੇ, ਉਹਦਾ ਉਹਦਾ ਕਰਕੇ ਜ਼ਿਆਦਾ ਫਿਰ ਤੁਹਾਨੂੰ ਲੱਗਿਆ ਵਾ?
ਸਕਦਾ।
ਬਹੁਤ ਇਹ ਜਦੋਂ ਕਿੱਲਾ ਚੱਲ ਗਿਆ, ਬਾਕੀ ਸਾਡੀ ਠੇਕੇ 'ਤੇ ਪਈ ਥੋੜ੍ਹੀ ਜਿਹੀ ਕਿੱਲਾ ਕੁ ਡੇਢ ਜਿਹੜੀ ਹੈਗੀ ਸੀ, ਤੇ ਉਹ ਹਜੇ ਹੁਣ ਛੁੱਟੂ ਤੇ ਫੇਰ ਹੀ ਕਿਸੇ ਬੰਨੇ ਲੱਗਣਗੇ ਤੇ ਫੇਰ ਹੀ ਆ ਨਾ। ਉਹ ਬਹੁਤੇ ਸਾਲ ਵਾਸਤੇ ਪੈਸੇ ਹਾਂ ਦਿੱਤੇ ਸੀਗੇ ਨਾਲ ਲਾ ਕੇ।
ਹਾਂਜੀ।
ਆਹੋ।
ਪੰਜ ਚਾਰ ਪੰਜ ਸਾਲ ਦਾ ਕੀਤਾ
ਠੀਕ ਠੀਕ ਜੀ।
ਹਾਂ, ਤੇ ਉਹ ਹਜੇ ਤੱਕ ਕਿਸੇ ਬੰਨੇ ਕਿੰਨੀ ਕੁ ਗੱਲ ਬਣ ਰਹੀ।
ਅਸੀਂ ਤੇ ਇਹੋ ਹੀ ਆਨੇ ਵੀ ਚੱਲ ਬਾਹਰ ਦੀ ਗੱਲ ਆ, ਕਿਤੇ ਲੱਗ
ਠੀਕ ਠੀਕ ਜੀ।
ਆਪਾਂ ਵੀ ਦੁਨੀਆ ਨੂੰ ਗਰੀਬ ਹੋ ਗਏ ਜਿਹੜੀ ਗੱਲ ਆ,
ਜੇ ਗੱਲ।
ਇਹ ਤਾਂ ਗੱਲ ਹੈਗੀ ਆ।
ਤਾਂ ਹੀ ਤੇ ਇਹੋ ਜਿਹੀ ਠੰਡ ਦੇ ਵਿੱਚ ਹਜੇ ਤੱਕ ਆਪਾਂ ਬਾਹਰ ਸੌਂਦੇ ਹਾਂ।
ਅੱਛਾ ਅੱਛਾ ਜੀ।
ਆਹ ਵੇਖੋ ਤੁਹਾਡੇ ਸਾਹਮਣੇ,
ਬਾਹਰ ਸੌਂਦੇ ਫਿਰ ਇੱਥੇ?
ਤਾਂ ਵੇਖੀ ਤਾਂ
ਇੱਥੇ ਬਾਹਰ ਹੀ ਸੌਂਦੇ ਹਾਂ।
ਅੱਛਾ ਅੱਛਾ।
ਆਹੋ ਆਪ
ਤਾਂ ਲਾ ਵੇਖੀ ਹੈ ਕੋਠਾ
ਠੀਕ ਹੈ।
ਆਹੋ, ਸਾਡਾ ਨਾ ਵੀ ਉੱਥੇ ਜੇ ਸੌਂਈਏ ਤੇ ਲੋਕੀ ਸਾਨੂੰ ਆਂਦੇ ਨੇ ਵੀ ਤੁਸੀਂ ਬਚ ਜਾਓ, ਆਪਣੇ ਧੀਆਂ ਪੁੱਤਾਂ 'ਚ ਰਹੋ, ਜਾਨ ਬਚਾਓ ਤੇ ਬਾਹਰ ਸੌਂਦੇ, ਆਪਾਂ ਬਾਹਰ ਸੌਂਦੇ।
ਅਤੇ ਤੁਸੀਂ ਕੀ ਮੰਗ ਕੀ ਕਰਦੇ ਜੇ ਵੈਸੇ?
ਅਸੀਂ ਤਾਂ ਸਾਡੇ ਕਮਰੇ ਪੈ ਜਾਣ।
ਅਤੇ ਪ ਜਿਹੜੇ ਪਿੰਡ ਦੀ ਜਾਂ ਪੰਚਾਇਤ ਆ ਜਾਂ ਹੋਰ, ਉਹਨਾਂ ਨੇ ਜਿਸ ਤਰ੍ਹਾਂ ਤੁਹਾਡੇ ਕਮਰੇ ਆ ਮੰਨ ਲਓ ਬਾਲਿਆਂ ਵਾਲੇ ਆ, ਸਰਕਾਰ ਤਾਂ ਪਹਿਲਾਂ ਤੋਂ ਬੜੇ ਚਿਰ ਤੋਂ ਕਹਿ ਰਹੀ ਆ ਵੀ ਆਪਾਂ ਬਾਲਿਆਂ ਵਾਲੇ ਕਮਰੇ ਜਿਹੜੇ ਉਹਨਾਂ ਨੂੰ ਲੈਂਟਰ ਪਾ ਕੇ ਦੇਣੇ, ਤੁਹਾਡੀ ਨਹੀਂ ਕੋਈ ਲਿਖ ਕੇ ਖੜਿਆ ਜਾਂ ਕੋਈ ਰਿਪੋਰਟ?
ਲਿਖਿਆ ਖੜਿਆ ਇੱਕ
ਲਿਖ ਕੇ ਖੜਿਆ ਸੀਗਾ
ਅੱਛਾ ਜੀ।
ਵਾਰੀ,
ਸਰਪੰਚ ਜਿਹੜਾ ਬਣਿਆ ਸੀ ਨਾ, ਉਹਨੇ ਲਿਖ ਕੇ ਇਹ ਖੜਿਆ ਵੀ ਤੁਹਾਨੂੰ ਪਿਛਲੀ ਵਾਰਾਂ ਵੀ ਪੈਸੇ ਮਿਲਣਗੇ, ਉਹ ਵੀ ਪੈਸੇ ਨਹੀਂ ਗੇ ਆਏ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਜਿਹੜੀ ਚੀਜ਼ ਆਉਂਦੀ ਤਾਂ ਸਾਨੂੰ ਵੀ ਆਪਾਂ ਇਹ ਕਰਕੇ ਉਹਨਾਂ ਦੇ ਘਰ ਬਹਿ ਗਏ ਹਾਂ ਹੜ੍ਹ ਕਰਕੇ, ਜਿਹੜੀ ਸਾਨੂੰ ਕਿਸੇ ਨੇ ਚੀਜ਼ ਨਹੀਂ ਗੀ ਲੈਣ ਦਿੱਤੀ,
ਹੁਣ ਵਾਲੇ ਵੀ ਨਹੀਂ ਆਏ।
ਅੱਛਾ ਜੀ।
ਵੀ ਨਾ ਸਾਨੂੰ ਕਿਸੇ ਦੇ ਮੱਥੇ ਲੱਗਣ ਦਿੱਤਾ ਨਾ ਕੁਛ ਵੀ। ਪਾਣੀ ਲੱਥੇ ਵਿਹੜਿਓ ਤੇ ਫੇਰ ਆਪਾਂ ਸੜਕੇ ਚੜ੍ਹੀਏ, ਅਸੀਂ ਸੜਕੇ ਆਏ ਆ ਤੇ ਸਾਡੇ ਘਰ ਆਉਂਦੇ ਰਹੇ, ਲਿਖ ਕੇ ਖੜੇ ਨੇ।
ਅੱਛਾ ਜੀ।
ਫੇਰ ਉਹ ਨਾ ਆ ਹਾਂ ਤੇ ਨਾ ਨਾ, ਇੱਕ ਰੁਪਈਆ ਵੀ ਨਹੀਂ ਸਾਨੂੰ ਕਿਸੇ ਨੇ ਲੈਣ ਦਿੱਤਾ ਤੇ ਨਾ ਕਿਸੇ ਨੇ ਸਾਨੂੰ ਚੱਜ ਨਾਲ ਕੋਈ ਚੀਜ਼ ਲੈਣ ਦਿੱਤੀ ਇੰਨੀਆਂ ਆਈਆਂ
ਇੱਕ ਦਿਨ
ਠੀਕ ਠੀਕ ਜੀ।
ਆਂਦੇ।
ਆਏ ਤੇ ਤੁਹਾਨੂੰ ਮੈਂ ਝੂਠ ਨਹੀਂ ਮਾਰਦਾ,
ਆਹੋ,
ਹਾਂਜੀ।
ਉਹਨਾਂ ਪੰਜਾਹ ਰੁਪਈਏ ਪੰਜਾਹ ਹਜ਼ਾਰ ਦੇ ਕੇ ਗਏ। ਉਹ ਵੀ ਬੰਦੇ ਇੱਥੇ ਆਏ ਸੀ, ਇਹਨਾਂ ਦੇ ਇਹਨਾਂ ਦੇ ਵਾਕਫ ਸੀ ਉਹ
ਇਹ ਉਹ ਇਹਨਾਂ ਦੇ ਇਹਨਾਂ ਦੇ ਰਿਸ਼ਤੇਦਾਰ ਸੀ,
ਅੱਛਾ ਅੱਛਾ ਜੀ।
ਉਹ ਪੰਜਾਹ ਹਜ਼ਾਰ ਦੇ ਕੇ ਗਿਆ। ਮੈਂ ਝੂਠ ਨਹੀਂ ਮਾਰਨਾ।
ਉਹ ਇਹਨਾਂ ਦੇ ਰਿਸ਼ਤੇਦਾਰ, ਉਹਨਾਂ ਤਰਸ
ਅੱਛਾ ਅੱਛਾ ਜੀ।
ਹਾਂ
ਖਾਧਾ ਸਾਡਾ।
ਚਲੋ ਹੋਰ ਤੁਸੀਂ ਹੁਣ ਤੁਹਾਡੀ ਕੀ ਮੰਗ ਕੀ ਅਸਲੀ, ਕੀ ਚਾਹੁੰਦੇ ਤੁਸੀਂ?
ਆਹ ਜਿਹੜੀ ਅਸੀਂ ਤਾਂ ਸਾਡੇ ਕਮਰੇ ਪਏ ਆ।
ਅੱਛਾ ਜੀ।
ਹੋਰ ਜੇ ਤੁਹਾਡੀ ਬੜੀ ਮਿਹਰਬਾਨੀ, ਇੰਨੀ ਸਾਨੂੰ ਬੜੀ।
ਠੀਕ ਹੈ।
ਹੋਰ ਦੱਸੋ ਇਹਦੂ ਮਦਦ ਕਾਹਦੀ, ਹੋਰ ਕੀ ਆਖਾਂਗੇ ਤੁਹਾਨੂੰ?
ਹਾਂਜੀ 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 ਹਾਂਜੀ।
ਹਾਂਜੀ ਹਾਂ
ਸੋ ਇਹ ਤੁਹਾਨੂੰ ਆਪਾਂ ਵਿਖਾਤਾ ਵਾ ਪਰਿਵਾਰ ਤੇ ਤੁਸੀਂ ਹਾਲਾਤ ਵੀ ਤੁਹਾਨੂੰ ਉਹਨਾਂ ਦੇ ਵਿਖਾਤੇ ਆ, ਕਮਰੇ ਵੀ ਤੁਹਾਨੂੰ ਉਹਨਾਂ ਨੇ ਵਿਖਾ ਦੇਣੇ ਵੀ ਕੀ ਹਾਲਾਤ ਉਹਨਾਂ ਦੇ ਆ। ਅਤੇ ਅਸੀਂ ਉਹਨਾਂ ਦੀ ਮੰਗ ਆ ਕਿ ਸਾਡੇ ਕਮਰੇ ਜਿਹੜੇ ਆ, ਕਿਉਂਕਿ ਸਿਰ ਲਕਾਵਾ ਤੇ ਹਰ ਕੋਲ ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ
ਆਮ ਕਹਾਵਤ ਆ ਵੀ ਕੁੱਲੀ ਅਤੇ ਗੁੱਲੀ ਅਤੇ ਜੁੱਲੀ ਜਿਹੜੀ ਹਰ ਕੋਲ ਚਾਹੀਦੀ ਆ। ਅਤੇ ਇਹ ਆਪਾਂ ਵੇਖਣੇ ਆ ਪਰਿਵਾਰ ਜਿਹੜਾ ਵਾ ਬਹੁਤ ਮਤਲਬ ਕਿ ਕਹਿ ਲਿਆ ਜਾਵੇ ਇਹਨਾਂ ਦੇ ਬੱਚਾ ਬਾਹਰ ਗਿਆ ਸੀ ਅਤੇ ਉਹਦੇ ਪੈਸੇ ਇਹਨਾਂ ਨੇ ਦੱਸਿਆ ਵੀ ਦਸ ਲੱਖ ਰੁਪਈਆ ਮਰ ਗਿਆ, ਦਸ ਦਸ ਗਿਆਰਾਂ ਲੱਖ ਰੁਪਈਆ, ਕਿਉਂਕਿ ਇੱਕ ਜਿਹੜਾ ਆਮ ਜਿਹੜਾ ਪਰਿਵਾਰ ਆ ਨੋਰਮਲ, ਉਹਦਾ ਜਦੋਂ ਦਸ ਗਿਆਰਾਂ ਲੱਖ ਰੁਪਈਆ ਉਹਦਾ ਉਹਦੇ ਮਰ ਜਾਂਦਾ ਜਾਂ ਕਿਸੇ ਬੰਨੇ ਨਹੀਂ ਉਹ, ਤਾਂ ਉਹ ਫਿਰ ਉਹਦਾ ਬਹੁਤ ਹੀ ਉਹਦੇ ਵਾਸਤੇ ਬੜਾ ਵੱਡੀ ਗੱਲ ਹੁੰਦੀ ਆ।
ਦਸ ਗਿਆਰਾਂ ਲੱਖ।
ਸੋ ਅਸੀਂ ਇਹ ਆਪਣੇ ਜਿਹੜੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਆ ਜਾਂ ਸਰਕਾਰ ਨੂੰ, ਪਿੰਡ ਦੇ ਸਰਪੰਚ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਵਿਚਾਰਿਆਂ ਦੇ ਜ਼ਰੂਰ ਇਹਨਾਂ ਦੇ ਕਮਰੇ ਜਿਹੜੇ ਆ ਜੇ ਲਿਖ ਕੇ ਖੜ੍ਹੇ ਆ ਤਾਂ ਇਹਨਾਂ ਦੀ ਕਾਰਵਾਈ ਪਵਾ ਕੇ ਇਹਨਾਂ ਨੂੰ ਨਾਲ ਖੜ੍ਹ ਕੇ ਅਤੇ ਇਹਨਾਂ ਦੇ ਕਮਰੇ ਪਵਾਏ ਜਾਣ। ਅਤੇ ਹੋਰ ਵੀ ਜਿਹੜੇ ਕੋਈ ਕੋਈ ਦਾਨੀ ਸੱਜਣ ਉਹਨਾਂ ਅੱਗੇ ਵੀ ਬੇਨਤੀ ਆ ਕਿ ਇਹਨਾਂ ਦੀ ਜ਼ਰੂਰ ਬਾਂਹ ਫੜੋ ਕਿਸੇ ਨਾ ਕਿਸੇ ਤਰੀਕੇ ਨਾਲ, ਜਿੰਨਾ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਦਾ ਬਹੁਤਾ, ਜਿੰਨਾ ਵੀ ਅਸੀਂ ਕਰ ਸਕਦੇ ਹਾਂ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਵੇਖ ਰਹੇ ਜੇ Wattan Di Mitti NEWS CHANNEL, ਮੈਂ ਡਾਕਟਰ ਪ੍ਰਤਾਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।